ਆ ਆ ਭੈਣੇ, ਆ ਆ ਪਚੱਤਰ ਹਜ਼ਾਰ ਰੁਪਿਆ।
ਥੋੜਾ ਹੋ ਯਾਰ ਪਿੱਛੇ।
ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਆ ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ? ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ ਆ ਲਓ, ਆ ਆ ਆ ਲਓ, ਆ ਲਓ ਵੀਰੇ, ਪੰਜਾਹ ਹਜ਼ਾਰ ਰੁਪਈਆ ਤੇ ਆ ਤੇਰੀ ਸੇਵਾ ਯਾਰ।
ਆ ਲੈ ਵੀਰੇ।
ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ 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 ਚਾਚੂ ਆ, ਵਾਹਿਗੁਰੂ, ਠੀਕ ਆ?
ਬੋਲੇ ਸੋ ਨਿਹਾਲ।
ਖੁਸ਼ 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 ਹੋ ਗਏ ਆ। ਫੜ ਫੜ, ਮੱਥੇ ਮੱਥੇ ਤੇ ਮਾਇਆ, ਮਾਇਆ ਮੱਥੇ ਤੇ। ਚਲੋ ਅੰਕਲ, ਸਤਿ ਸ਼੍ਰੀ ਅਕਾਲ। ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨੀ, ਬਾਬੇ ਨੇ ਬਾਬਾ ਭਲੀ ਕਰੂਗਾ ਬਹੁਤ। ਨਹੀਂ, ਹੁਣ ਆਪਣੇ ਵਿਆਹ ਵਿਆਹ ਕਿਹੜੀ ਬੱਚੀ ਦਾ?
ਕਿੱਥੇ ਅਮਨ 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 ਆਇਆ, ਸੁਮਨ ਆਇਆ।
ਉਹ ਕਿੱਥੇ ਮੁੰਡਾ ਆਪਣਾ ਜਿੰਦਰ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ ਨਹੀਂ, ਇੱਕ ਇਹ ਦੇਖੋ, ਦੋ ਕਮਰੇ ਨਾ ਇਹਨਾਂ ਦੇ।
ਹਾਂਜੀ, ਆ ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਇਹ ਇਹਦੇ ਬੇਟੇ ਕੋਲ ਰਜੇਸ਼ ਕੋਲ, ਇਹ ਦੋਨੋਂ ਇਹ ਉਹ- ਇਹਦੇ ਬੇਟਾ ਵਾ, ਇਹਦਾ ਇਹਦਾ ਕੁੜੀ ਦਾ ਵਿਆਹ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ? ਤੇ ਬਾਕੀ ਜੋ ਨੁਕਸਾਨ ਹੋਇਆ ਜੋ ਹਾਂ ਵੇਖ ਕੇ ਯਾਰ, ਸੱਟ ਨਾ ਮਰਾ ਲਿਓ ਵੀਰੇ,
ਸੰਦੀਪ, ਸੱਟ ਤਾਂ ਹੀ ਲੱਗੀ ਹੈ।
ਇਧਰ ਆ ਮੇਰੇ ਵੱਲ।
ਠੀਕ ਆ?
ਧਿਆਨ ਨਾਲ ਵੀ।
ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਅਹ, ਕਦੋਂ ਵਿਆਹ ਕਦੋਂ ਆ?
ਪੰਜ ਅਕਤੂਬਰ।
ਪੰਜ ਅਕਤੂਬਰ, ਦੋ ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ, ਕੋਈ ਨਹੀਂ, ਬਾਬਾ ਭਲੀ ਕਰੂਗਾ, ਠੀਕ ਹੈ? ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ, ਸ- ਸਾ- ਸਾਰੇ ਏਰੀਏ 'ਚ ਹੀ ਹੋਇਆ, ਠੀਕ ਹੈ? ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ
ਭਾਜੀ, ਥੋੜਾ ਜਿਹਾ ਪਿੱਛੇ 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 ਹੋ ਜਾਓ ਮੇਰੇ ਵੀਰ, ਥੋੜਾ ਹੋ ਯਾਰ ਪਿੱਛੇ।
ਆ ਆ ਭੈਣੇ, ਆ ਆ ਪਚੱਤਰ ਹਜ਼ਾਰ ਰੁਪਿਆ। ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਆ ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ?
ਅਮਨ
ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ ਉਹ ਤਾਂ ਉਹ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ।
ਹਾਂ ਹਾਂ, ਤੇ ਆਪ ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਠੀਕ ਹੈ, ਇਹ ਘਰ ਦਾ ਜਿਹੜਾ ਦੂਜੇ ਸੀਗੇ ਡੀਐਸਪੀ ਦਾ
ਉਹਦਾ ਵੀ ਨੁਕਸਾਨ ਹੋਇਆ ਯਾਰ।
ਨਸਿਆ ਗਿਆ ਉਰੇ ਆ।
ਚਲੋ, ਆ ਆ ਆ ਲਓ, ਆ ਲਓ ਵੀਰੇ, ਪੰਜਾਹ ਹਜ਼ਾਰ ਰੁਪਈਆ ਤੇ ਆ ਤੇਰੀ ਸੇਵਾ ਯਾਰ, ਠੀਕ ਆ?
ਆ ਲੈ ਵੀਰੇ।
ਹੈਂ, ਫੋਟੋ ਕਰਾਓ ਭੈਣੇ, ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਜਿੰਨੇ ਕੁ ਜੋਗੇ ਹੈ ਵੀਰੇ, ਅਸੀਂ ਤਾਂ ਇੰਨੇ ਕੁ ਜੋਗੇ ਆ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ ਬਾਈ ਹੁਣੀ ਆਏ ਆ।
ਉਹਨਾਂ ਮੈਨੂੰ ਪੈਸੇ ਦਾ ਸ਼ੌਕ ਨਹੀਂ ਜਿੰਨਾ ਮੈਂ ਤੁਹਾਡਾ ਫੋਟੋ ਲਵਾਉਂਦਾ।
ਹੈ
ਉਹਨਾਂ ਮੈਨੂੰ ਚਾਹ ਪੈਸੇ ਦਾ ਜਿੰਨਾ
ਕਹਿੰਦੇ ਮੈਨੂੰ ਪੈਸੇ ਲਾਉਣਾ ਨਹੀਂ ਹੈ।
ਇਹ ਕਰੀ, ਇਹ ਕਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਉਹਨਾਂ ਚਾਹ ਪੈਸੇ ਦਾ ਨੀ ਜਿੰਨਾ ਮੈਂ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਉਹਨਾਂ ਚਾਅ ਮੈਨੂੰ ਪੈਸਿਆਂ ਤੇ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ? ਇਹ ਇਹ ਖੱਟਿਆ ਆਪਾਂ ਆਪਦੀ ਦਸ ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ? ਸੋ ਮੈਂ ਕਹਿੰਦਾ ਦਸਾਂ ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ, ਕੀ ਕਹਿੰਦੇ ਆ, ਵਰਾ ਦਿਆਂਗੇ, ਠੀਕ ਆ?
Mankirt ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ।
ਬਾਹਰ ਨਹੀਂ ਨਹੀਂ, ਕੋਈ ਨਹੀਂ, ਚੜ੍ਹਦੀ ਕਲਾ, ਵਾਹਿਗੁਰੂ, ਠੀਕ ਹੈ? ਇੱਕ ਨਾ ਚ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀ ਚੜ੍ਹਦੀ ਕਲਾ ਹੁੰਦੀ।